ਔਰ ਕਿਹੜੀ ਪਾਰਟੀ ਦੇ ਕਿਹੜਾ ਉਮੀਦਵਾਰ ਐਲਾਨ ਦਿੱਤਾ ਹੈ ਔਰ ਨਾਲ ਹੀ ਨਾਲ ਅੱਜ ਕੱਲ ਇਹ ਵੀ ਬਾਜ਼ਾਰ ਬਹੁਤ ਗਰਮ ਹੈ ਕਿ ਕਿਹੜਾ ਲੀਡਰ ਕਿਹੜੀ ਪਾਰਟੀ ਚੋ ਚੋਣਾਂ ਲੜ ਰਿਹਾ ਹੈ ਆ ਸੁਭਾ ਛੱਡੇ ਬਦਲੇ ਜਾਂਦੇ ਐ ਔਰ ਅਗਲੇ ਦਿਨ ਚੋਣ ਲੜੇ ਗਾਗੇ ਸੋ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੀਰੇ ਪਿੱਛੇ ਹਮੇਸ਼ਾ ਦੇਸ਼ ਦੇ ਲੋਕ ਨਾਰੀ ਸ਼ਕਤੀ ਦੀ ਗੱਲ ਕਰਦੇ ਆ ਕਿ ਨਾਰੀ ਨਿਆਹ ਦੀ ਗੱਲ ਕਰਦੇ ਆ ਔਰ ਜਿਸ ਦੇ ਕਰਕੇ ਇਹ ਸਮਾਜ ਦੀ ਸਿਰਜਣਾ ਹੋਈ ਹੈ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸ਼੍ਰੀਮਤੀ ਸੋਨੀਆ ਗਾਦੀ ਰਿਜ਼ਰਵੇਸ਼ਨ ਦੀ ਗੱਲ ਕਰਦੇ ਸੀ ਖੰਦੇਸ਼ ਵੀ ਇਹਦੀ ਗੱਲ ਕਰਦਾ ਹੈ ਹਮੇਸ਼ਾ ਕਿ ਸਾਨੂੰ ਔਰਤਾਂ ਨੂੰ ਰਿਜ਼ਰਵੇਸ਼ਨ ਦੇਣੀ ਚਾਹੀਦੀ ਹੈ ਲੇਕਿਨ ਮੈਂ ਬਹੁਤ ਖੁਸ਼ਕਿਸਮਤ ਹਾਂ कि ਅਸੀਂ ਅੱਜ 28% ਜਾਨੀ ਕਿ 70% ਅਸੀਂ ਦੋ ਦਾ ਸਾਲ ਅਗਰ ਮੈਂ ਮੈਡਮ ਸਾਹੋਕੇ ਦੀ ਗੱਲ ਕਰਾਂ ਕਿ 12 ਸਾਲ ਉਹਨਾਂ ਨੇ ਵਿਦਿਆਦੇ ਖੇਤਰ ਦੇ ਵਿੱਚ ਐਜ਼ ਏ ਟੀਚਰ ਆ ਦੀ ਸੇਵਾ ਨਿਭਾਈ ਫਿਰ ਪੀ ਐਚ ਡੀ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਵੀ ਹੋ ਰਹੇ ਸੋ ਮੈਨੂੰ ਇਸ ਕੱਲ ਦਾ ਬੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆਈ ਥਿੰਕ ਕਿ ਚੇਅਰਮੈਨ ਆਈ ਡੋਟ ਨੋ ਇਸ ਮੇਰੇ ਮੈਨੂੰ ਪੂਰਨ ਨਹੀਂ ਪਤਾ ਬਟ ਉਹ ਚੇਅਰਮੈਨ ਰਹੇ ਕਿ ਮੈਂਬਰ ਰਹੇ ਇਸ ਕੱਲ ਦੀ ਖੁਸ਼ੀ ਹੈ ਕਿ ਪਾਰਟੀ ਜੋ ਕਹਿੰਦੀ ਹੈ ਉਸ ਵੱਲ ਵਧ ਰਹੀ ਹੈ ਔਰ ਉਮੀਦ ਕਰਦਾ ਹੈ ਕਿ ਫਰੀਦਕੋਟ ਦੀ ਜਿਹੜੀ ਪਾਰਲੀਮੈਂਟ ਸੀਟ ਹੈ ਉਥੇ ਸਦੀਕ ਸਾਹਿਬ ਨੇ ਵੀ ਬਹੁਤ ਲੋਕਾਂ ਨੂੰ ਪਿਆਰ ਦਿੱਤਾ ਬਹੁਤ ਪਿਆਰੇ ਵਿਅਕਤੀ ਸਨ ਸਦੀਕ ਸਾਹਿਬ ਹੈਗੇ ਨੇ ਔਰ ਸਾਡੀ ਪਾਰਟੀ ਦੇ ਵਧੀਆ ਲੀਡਰ ਰਹੇ ਲੇਕਿਨ ਸਮਾਂ ਹੁੰਦਾ ਹੈ ਸਦੀਕ ਸਾਹਿਬ ਨੂੰ ਅਸੀਂ ਪਾਰਟੀ ਦੇ ਵਿੱਚ ਉਹਨਾਂ ਨੂੰ ਜ਼ਰੂਰ ਇਸਤੇਮਾਲ ਕਰਾਂਗੇ ਔਰ ਉਹਨਾਂ ਨੂੰ ਰੱਖਾਂਗੇ ਔਰ ਜਿੱਥੇ ਲੋੜ ਪੈਗੀ ਉਹਨਾਂ ਨੂੰ ਉਹਨਾਂ ਦਾ ਇਸਤੇਮਾਲ ਲੋਕਿ ਉਹਨਾਂ ਨੂੰ ਕਰਾਂਗੇ ਪਰ ਮੈਨੂੰ ਲੱਗਦਾ ਕਿ ਉਥੇ ਅੱਜ ਜ਼ਰੂਰਤ ਸੀ ਇੱਕ ਸਥਿਰ ਕੈਂਡੀਡੇਟ ਦੇਣ ਦੀ ਔਰ ਉਹ ਅਸੀਂ ਦਿੱਤਾ ਹੈ ਦੂਸਰਾ ਅਸੀਂ ਯਾਮਨੀ ਗੋਮਰ ਜਿਹੜੀ ਹੁਸ਼ਿਆਰਪੁਰ ਤੋਂ ਇੱਕ ਲੜਕੀ ਹੈ ਜਿਨੇ ਕੰਪਿਊਟਰ ਸਾਇੰਸ ਤੇ ਇੰਗਲਿਸ਼ ਬੱਚਿਆਂ ਨੂੰ ਟਿਊਸ਼ਨ ਦੇ ਰਾਹੀਂ ਪੜ੍ਹਾਉਂਦੇ ਨੇ ਔਰ ਡੈਲੀ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ ਹੈ ਉਹਨਾਂ ਨੇ ਇੱਕ ਆਮ ਸਧਾਰਨ ਪਰਿਵਾਰ ਨਾਲ ਜੁੜੀ ਲੜਕੀ ਅ ਜੀ ਨੂੰ ਅਸੀਂ ਟਿਕਟ ਦਿੱਤੀ ਹੈ ਉੱਥੇ ਸਾਡੇ ਕੋਲ ਹੋਰ ਸਾਰੀਆਂ ਆਪਸ਼ਨ ਵੀ ਸੀਗੀਆਂ ਔਰ ਕਈ ਲੋਕ ਕਹਿੰਦੇ ਸੀ ਕਿ ਬਹੁਤ ਵੱਡੇ ਲੀਡਰ ਜਿਹੜੇ ਕਿ ਦੂਸਰੀ ਪਾਰਟੀ ਤੋਂ ਵੀ ਉਹਨਾਂ ਨੂੰ ਟਿਕਟ ਮਿਲ ਜਾਏ ਲੇਕਿਨ ਅਸੀਂ ਫੈਸਲਾ ਕੀਤਾ ਕਿ ਯਾਮਨੀ ਗੋਮਰ ਨੂੰ ਅਸੀਂ ਟਿਕਟ ਦਈਏ ਤਾਂ ਉੱਥੇ ਵੀ ਅਸੀਂ ਇੱਕ ਇੱਕ ਸਧਾਰਨ ਪਰਿਵਾਰ ਦੀ ਲੜਕੀ ਨੂੰ ਕਨਸੀਡਰ ਕੀਤਾ ਹੈ ਸੋ ਜਿਹੜੀ ਸਕੂਟਰੀ ਤੇ ਕਦੇ-ਕਦੇ ਚੱਲਦੇ ਆ ਸੋ ਮੈਨੂੰ ਲੱਗਦਾ ਹੈ ਕਿ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਹੋਈ ਹੈ ਕਿ ਅਸੀਂ ਨਾਰੀ ਸ਼ਕਤੀ ਨੂੰ ਅੱਗੇ ਵਧਾਉਣ ਵਿੱਚ ਅਸੀਂ ਯੋਗਦਾਨ ਕਾਂਗਰਸ ਪਾਰਟੀ ਲਈ ਵੱਡਾ ਯੋਗਦਾਨ ਹੈ ਔਰ ਮੇਰਾ ਖਿਆਲ ਸਾਡੀ ਪਾਰਟੀ ਪਹਿਲੀ ਪਾਰਟੀ ਹੈ ਜਿਨੇ ਦੋ ਔਰਤਾਂ ਨੂੰ ਰਿਪ੍ਰেজੈਂਟੇਸ਼ਨ ਦਿੱਤੀ ਹੈ ਮੇਰਾ ਖਿਆਲ ਆਮ ਆਦਮੀ ਪਾਰਟੀ ਨੇ ਕਿਸੇ ਵੀ ਔਰਤ ਨੂੰ ਰਿਪ੍ਰেজੈਂਟੇਸ਼ਨ ਨਹੀਂ ਦਿੱਤੀ ਆਕਾਦੀ ਦਲ ਨੇ ਇਹ ਆਪਣੇ ਹਰਸਿੰਦਰਤ ਕੌਰ ਬਾਦਲ ਜੀ ਨੂੰ ਰਿਪ੍ਰেজੈਂਟੇਸ਼ਨ ਦਿੱਤੀ ਹੈ ਲੜਾਰੇ ਨੇ बीजेपी ਵੀ ਇੱਕ ਲੇਡੀਆਂ ਨੂੰ ਲੜਾ ਰਹੀ ਨਹੀਂ ਲੇਕਿਨ ਅਸੀਂ ਅਦਾ ਕਿ ਬੀਜੇਪੀ ਨੇ ਵੀ ਇਸੇ ਮੋਹਰ ਲਾਈ ਹੈ ਕਿ 33% ਲੋਕਾਂ ਨੂੰ ਰਿਜ਼ਰਵੇਸ਼ਨ ਲੇਡੀਆਂ ਨੂੰ ਮਿਲਣੀ ਚਾਹੀਦੀ ਹੈ ਪਰ ਇਥੇ ਨਾਲ ਨਾਲ ਮੈਂ ਕਵਾਂਗਾ ਫਰੀਦਕੋਟ ਦੇ ਅੰਦਰ ਹੋਰ ਸਾਡੇ ਬਹੁਤ ਸਾਰੇ ਜਿਹੜੇ ਯੋਗ ਉਮੀਦਵਾਰ ਸਭ ਜਿਵੇਂ ਕਿ ਡਿੰਪਲ ਬਾਗਾਪਰਾਣਾ ਮੇਰਾ ਛੋਟਾ ਪ੍ਰਾਣਾ ਹੈ ਪੁਨੇ ਵੀ ਬਹੁਤ ਮਤਲਬ ਕਿ ਕੰਮ ਕੀਤਾ ਹਲਕੇ ਦੇ ਵਾਸਤੇ ਅਤੇ ਸੁਖਿੰਦਰ ਸਿੰਘ ਡੈਣੀ ਉਹਨਾਂ ਨੇ ਆਪ ਕਹਿ ਦਿੱਤਾ ਸੀਗਾ ਕਿ ਮੈਂ ਕੋਈ ਚੋਣ ਨਹੀਂ ਲੜਨਾ ਚਾਹੁੰਦਾ ਨਹੀਂ ਤਾਂ ਸੁਖਿੰਦਰ ਸਿੰਘ ਡੈਣੀ ਵੀ ਇੱਕ ਸਾਡੇ ਬਹੁਤ ਯੋਗ ਉਮੀਦਵਾਰ ਤੇ ਅਪਕਮਿੰਗ ਦਲਿਤ ਲੀਡਰ ਨੇ ਪੰਜਾਬ ਦੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਪਰਟੂ ਉਹਨਾਂ ਨੇ ਆਪ ਕਿਹਾ ਕਿ ਮੈਂ ਟਿਕਟ ਨਹੀਂ ਲੜਨੀ ਚਾਹੁੰਦਾ ਉਹ ਨਾਲ ਹੀ ਨਾਲ ਬਰਦੇਵ ਸਿੰਘ ਉੱਥੇ ਨੇ ਸਾਡੇ ਐਕਸਐਮਐਲਏ ਜੈਤੂ ਨੇ ਫਿਰ ਆਦੀਵਾਲ ਸਾਹਿਬ ਸੀਗੇ ਸਾਡੇ ਸਾਡੇ ਕੋਲ ਬਹੁਤ ਸਾਰੇ ਲੋਕ ਸਨ ਕਾਬਿਲ ਵਿਅਕਤੀ ਸਿਲਿਕਸਾ ਬਾਰੇ ਆਪਣੀ ਗੱਲ ਹੋਈ ਗਈ ਹੈ ਇਹ ਵੀ ਹਿਸ਼ਾਲਪੁਰ ਦੇ ਵਿੱਚ ਸਾਡੇ ਕੋਲੇ ਸ਼੍ਰੀਮਤੀ ਸੰਤੋਸ਼ ਚੌਧਰੀ ਪੁਰਾਣੇ ਲੀਡਰ ਰਹੇ ਐਂਡ ਰੂਟ ਇਨਵਾਰਕ ਪਾਰਟੀ ਨੇ ਉਹਨਾਂ ਨੂੰ ਮੌਕਾ ਦਿੱਤਾ ਕੇਂਦਰ ਦੇ ਮੰਤਰੀ ਵੀ ਰਹੇ ਬਹੁਤ ਹੀ ਕਾਬਿਲ ਵਿਅਕਤੀ ਸਾਡੇ ਕੋਲੇ ਜਾਂ ਆਦਿਆਂ ਸਾਹ ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਰਹੇ ਉਹ ਵੀ ਬਹੁਤ ਲੇਕਿਨ ਉਹਨਾਂ ਨੇ ਵੀ ਕਹਿ ਦਿੱਤਾ ਕਿ ਮੈਂ ਟਿਕਟ ਨਹੀਂ ਚੋਣ ਲੜੂੰਗਾ ਅੱਜ ਉਹਨਾਂ ਨੇ 2 ਦਿਨ ਪਹਿਲਾਂ ਮੈਨੂੰ WhatsApp ਕੀਤਾ ਸੀਗਾ ਕਿ ਤੁਸੀਂ ਕਿਸੇ ਹੋਰ ਨੂੰ ਵੀ ਮੌਕਾ ਦਿਓ ਅ ਪਰ ਮੈਨੂੰ ਸਮਝਣਾ ਕਿ ਬਹੁਤ ਵੱਡੀ ਜਿਹੜਾ ਸਾਡੇ ਕੋਲੇ ਇਹ ਲੀਡਰਸ਼ਿਪ ਬੈਠੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਸਾਡੀਆਂ ਦੋਨੋਂ ਲੜਕੀਆਂ ਜਿਹੜੀਆਂ ਲੇਡੀਜ਼ ਹੈਗੀਆਂ ਇਹ ਜਿੱਤ ਕੇ ਆਉਣ ਗਿਆ ਔਰ ਲੋਕ ਇਹਨਾਂ ਨੂੰ ਵੋਟਾਂ ਪਾਉਣਗੇ ਸੋ ਇਸੇ ਤਰ੍ਹਾਂ ਹੀ ਡਾਕਟਰ ਗਾਂਧੀ ਸਾਹਿਬ ਤੁਸੀਂ ਜਾਣਦੇ ਹੋ ਸੁਪਾਲ ਖੇਰਾ ਸਾਹਿਬ ਚਰਨਜੀਤ ਚੰਨੀ ਸਾਹਿਬ ਸਾਡੇ ਅੰਮ੍ਰਿਤਸਰ ਤੋਂ ਔਰ ਜిల్లా ਸਾਹਿਬ ਡਾਕਟਰ ਅਮਰ ਸਿੰਘ ਜੀ ਜਿਹੜੇ ਕਿ ਆਪ ਡਾਕਟਰ ਨੇ ਦੋ ਦੋ ਡਾਕਟਰ ਵੀ ਲੜ ਰਹੇ ਨੇ ਆ ਆਈਐਸਰੇ ਨੇ ਪਿਛਲੀ ਵਾਰੀ ਮੈਂਬਰ ਆਫ ਪਾਰਲੀਮੈਂਟ ਸੀ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ ਚਾਰ ਵਾਰੀ ਦੇ ਐਮਐਲਏ ਸੋ ਮੈਨੂੰ ਲੱਗਦਾ ਕਿ ਇੱਕ ਚੰਗਾ ਅਸੀਂ ਜਿਹੜਾ ਕੈਂਡੀਡੇਟਸ ਦੇਣ ਦੀ ਕੋਸ਼ਿਸ਼ ਕੀਤੀ ਹੈ ਹਾਲਾਂਕਿ ਕਈ ਵਾਰੀ ਜਨਤਾ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ ਜਾਂਦਾ ਜਨਤਾ ਦੇ ਦਿਲਾਂ ਦੇ ਵਿੱਚ ਕੁਝ ਗੱਲ ਹੋਰ ਹੁੰਦੀ ਹੈ ਪਰ ਕੋਸ਼ਿਸ਼ ਕੀਤੀ ਹੈ ਕਿ ਅਸੀਂ ਚੰਗੇ ਹੋ ਗਏ ਦਵਾ ਲਈਏ ਚਰਜਿਤ ਸਿੰਘ ਚਰਨੀ ਸਾਹਿਬ ਸਾਡੇ ਮੁੱਖ ਮੰਤਰੀ ਸਾਹਿਬ ਕਾ ਉਜਲੰਦਰ ਤੋਂ ਲੜ ਰਹੇ ਨੇ ਸੋ ਮੈਨੂੰ ਪੂਰਨ ਉਮੀਦ ਹੈ ਕਿ ਤੁਸੀਂ ਕਾਂਗਰਸ ਪਾਰਟੀ ਨੂੰ ਚੁਣੋਗੇ ਕਾਂਗਰਸ ਪਾਰਟੀ ਦਾ ਅਜੰਡਾ ਬਿਲਕੁਲ ਕਲੀਅਰ ਹੈ ਕਿ ਅਗਰ ਪੰਜਾਬ ਨੂੰ ਬਚਾਉਣਾ ਹੈ ਪੰਜਾਬ ਦੇ ਕਿਸਾਨੀ ਜਵਾਨੀ ਨੂੰ ਬਚਾਉਣਾ ਅੱਜ ਦੇਸ਼ ਦੇ ਵਿੱਚ ਮਹਿੰਗਾਈ ਦਾ ਬਹੁਤ ਵੱਡਾ ਮੁੱਦਾ ਹੈ ਬੇਰੋਜ਼ਗਾਰੀ ਦਾ ਬਹੁਤ ਵੱਡਾ ਮੁੱਦਾ ਹੈ ਜਿਹਨੂੰ ਅੱਖੋਂ ਪਰੋਕੇ ਕੀਤਾ ਜਾ ਰਿਹਾ ਹੈ ਸੋ ਆਓ ਰਲ ਮਿਲ ਕੇ ਇਕੱਠੇ ਹੋ ਕੇ ਇੱਕ ਪਾਰਟੀ ਦਾ ਇੱਕ ਲੀਡਰ ਰਾਹੁਲ ਗਾਂਧੀ ਜਿਹੜਾ ਨਰਿੰਦਰ ਮੋਦੀ ਜੀ ਦੇ ਸਾਹਮਣੇ ਐ ਛਟਾਂਗ ਦੇ ਵਾਂਗ ਖੜਾ ਹੈ ਉਹਨੂੰ ਕੋਈ ED CBI ਕੋਈ ਇਨਕਮ ਟੈਕਸ ਜਿਹਨੂੰ ਦਰਾ ਨਹੀਂ ਪਾਇਆ ਕੋਈ ਜੇਲ ਸਜ਼ਾ ਹੋਦੀ ਹੋਗੀ 2 ਸਾਲ ਦੀ ਲੇਕਿਨ ਫੇਰ ਡਰੇ ਨਹੀਂ ਸੋ ਤੁਹਾਡੀ ਲੜਾਈ ਲੜਨਾਸਤੇ ਉਹ ਖੜੇਗੇ ਅਗਰ ਦੇਸ਼ ਦਾ ਸੰਵਿਧਾਨ ਬਚਾਉਣਾ ਹੈ ਅਗਰ ਤੁਸੀਂ ਦੇਸ਼ ਦਾ ਲੋਕਤੰਤਰ ਬਚਾਉਣਾ ਹੈ ਤਾਂ ਤੁਹਾਨੂੰ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਪਾ ਕੇ ਕਾਂਗਰਸ ਪਾਰਟੀ ਰਾਹੁਲ ਗਾਂਧੀ ਜੀ ਤੇ ਖਰਗੇ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਹੈ ਤਾਂ ਜੋ ਇੰਡੀਆ ਬਲਾਕ ਕਾ ਅਗਰ ਟਕੜਾ ਹੋਏਗਾ ਤਾਂ ਫੇਰ ਅਸੀਂ ਉੱਥੇ ਜਾ ਕੇ ਸਰਕਾਰ ਬਣਾ ਕੇ ਤੁਹਾਡੀ ਲੜਾਈ ਅਸੀਂ ਲੜਾਂਗੇ ਸੋ ਉਮੀਦ ਕਰਦਾ ਹਾਂ ਕਿ 2027 ਚ ਦੇਖ ਲਾਂਗੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਕਿਹਨੂੰ ਵੋਟ ਪਾਣੀ ਜਿਹੜੀ ਪਾਰਟੀ ਚੰਗਾ ਕੰਮ ਕਰੂਗੀ ਅਸੀਂ ਉਹਨੂੰ ਵੋਟ ਪਾ ਦਿਓ ਲekin ਹੁਣੇ ਇਸ ਵਾਰ ਦੀ ਸਿੱਧੀ ਸਿੱਧੀ ਲੜਾਈ ਬੀਜੇਪੀ ਨਾਲ ਹੈ ਅਗਰ ਮੋਦੀ ਨੂੰ ਰੋਕਣਾ ਹੈ ਤਾਂ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਪਾਓ ਆਸੇ ਪਾਸੇ ਪਾਈ ਵੋਟ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਅਕਾਲੀ ਦਲ ਨੂੰ ਵੋਟ ਪਾਈ ਮੈਨੂੰ ਲੱਗਦਾ ਉਹਦਾ ਕੋਈ ਫਾਇਦਾ ਹੋਣ ਵਾਲਾ ਨਹੀਂ ਸੋ ਉਮੀਦ ਕਰਦੇ ਆਂ ਤੁਹਾਡੇ ਸਾਡੇ ਉਮੀਦਵਾਰ ਚੰਗੇ ਲੱਗੇ ਹੋਣਗੇ ਫੇਰ ਮਿਲਦੇ ਆਂ ਅਗਲੇ ਜਿਹੜੇ ਉਮੀਦਵਾਰ ਤੁਹਾਡੇ ਸਾਹਮਣੇ ਆਉਣਗੇ ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ ਸੋ ਫੇਰ ਤੁਹਾਡੇ ਨਾਲ ਗੱਲਬਾਤ ਕਰਦੇ ਤੇ ਗੱਲਬਾਤ ਦਾ ਸਿਲਸਿਲਾ ਜਾਰੀ ਰਹੂਗਾ ਹੁਣ ਇਲੈਕਸ਼ਨ ਦਾ ਦੌਰ ਹੈ ਲੀਡਰ ਵੀ ਸਾਰੇ ਘਰਾਂ ਤੋਂ ਬਾਹਰ ਨੇ ਨਿਰੰਤਰ ਆਪਾਂ ਗੱਲਬਾਤ ਤੁਹਾਡੇ ਨਾਲ ਕਰਦੇ ਰਿਹਾ ਕਰਾਂਗੇ ਜੁੜੇ ਰਹੋ ਥੈਂਕ ਯੂ ਧੰਨਵਾਦ ਸੋ ਗੱਲ ਚੰਗੀ ਨਾ ਲੱਗੇ ਤਾਂ ਚੰਗੇ ਸ਼ਬਦਾਂ ਦੇ ਵਿੱਚ ਸਾਨੂੰ ਕਮੈਂਟ ਵੀ ਕਰ ਦਿਓ ਜੋ ਅਸੀਂ ਉਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਜਾਂ ਅੱਗੇ ਤੋਂ ਨਿਗਾਹ ਰੱਖਾਂਗੇ ਪਰ ਕਈ ਵਾਰੀ ਬਹੁਤ ਸਾਰੀ ਮਾੜੀ ਸ਼ਬਦਾਬਲੀ ਵਰਤੀ ਜਾਂਦੀ ਹੈ ਕਿਸੇ ਵੀ ਪਾਰਟੀ ਵਾਸਤੇ ਕਿਸੇ ਵੀ ਵਿਅਕਤੀ ਵਾਸਤੇ ਉਹ ਚੰਗੀ ਗੱਲ ਨਹੀਂ ਹੈ ਅਗਰ ਕੋਈ ਨਹੀਂ ਚੰਗਾ ਲੱਗਦਾ ਤਾਂ ਔਰੇ ਬਾਰੇ ਜਾਂ ਔਰੀ ਗੱਲ ਨਹੀਂ ਚੰਗੀ ਲੱਗੀ ਤਰੀਕੇ ਦੇ ਨਾਲ ਆਪਣੀ ਗੱਲ ਪੇਸ਼ ਕੀਤੀ ਜਾਵੇ